ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਸ਼ਾਮ ਦੇ 6 ਵੱਜ ਗਏ ਨੇ ਜੀ, 6 ਵਜੇ ਦੇ ਨੇੜੇ ਤੇੜੇ ਹੈਗਾ ਬਸ ਟਾਈਮ। ਤੇ ਆਪਾਂ ਤਾਰ ਤੋਂ ਕੱਪੜੇ ਲਾਹ ਕੇ ਹਨਾ ਟੇਬਲ ਤੇ ਰੱਖ ਦਿੱਤੇ ਨੇ, ਇਹਨਾਂ ਨੂੰ ਆਪਾਂ ਬਾਅਦ ਚ ਸਮੇਟਾਂਗੇ। ਹੁਣ ਆਪਾਂ ਕਿਚਨ 'ਚ ਚੱਲਦੇ ਆਂ ਤੇ ਪਹਿਲਾਂ ਹੋਰ ਕੰਮ ਧੰਦੇ ਕਰਦੇ ਆਂਗੇ। ਪਹਿਲਾਂ ਆਪਾਂ ਰਸੋਈ ਦੇ ਕੰਮ ਨਿਬੇੜੀਏ ਜੀ, ਬਾਅਦ ਦੇ ਵਿੱਚ ਆਪਾਂ ਕੱਪੜਿਆਂ ਦੀ ਤਹਿ ਲਗਾ ਲਾਂਗੇ ਸ਼ਾਮ ਨੂੰ। ਲਓ ਜੀ, ਆਪਾਂ ਬਣਾਵਾਂਗੇ ਅੱਜ ਸ਼ਾਹੀ ਟੁਕੜਾ। ਉਹਦੇ ਵਾਸਤੇ ਆਪਾਂ 1 ਲੀਟਰ ਦੁੱਧ ਲੈਤਾ ਸੀ। ਇਹ ਆਪਣੀ ਗੜਬੀ ਜਿਹੜੀ ਲੀਟਰ ਦੀ ਹੈ, ਇਹ ਆਪਣੇ ਕੋਲੇ ਭਰੀ ਹੋਈ ਸੀ। ਦੁੱਧ ਆਪਾਂ ਗਰਮ ਹੋਣ ਲਈ ਰੱਖ ਲਿਆ। ਇਹਦੇ ਵਿੱਚ ਨਾ ਥੋੜਾ ਜਿਹਾ ਦੁੱਧ ਕੱਢ ਲੈਂਦੇ ਆ ਗੜਬੀ ਦੇ ਵਿੱਚ, ਤੇ ਇਹਦੇ ਵਿੱਚ ਆਪਾਂ ਕਸਟਰਡ ਪਾ ਲਾਂਗੇ ਠੰਡੇ ਦੇ ਵਿੱਚ, ਤੇ ਇਹਨੂੰ ਆਪਾਂ ਉਬਾਲਾ ਆਉਣ ਦਿੰਨੇ ਆਗੇ। ਇੰਨੇ ਮੈਂ ਕੜਾਹੀ ਚੱਕ ਲਿਆਵਾਂ, 1 ਮਿੰਟ। ਲਓ ਜੀ, ਇੱਧਰ ਆਪਾਂ ਲੈ ਲਈ ਕੜਾਹੀ। ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਵਾਂਗੇ ਘਿਓ। ਇਹਨੂੰ ਮੈਲਟ ਹੋਣ ਦਿੰਨੇ ਆ। ਹੁਣ ਆਪਾਂ ਚੱਕ ਲਈਏ ਬ੍ਰੈਡ। ਲਓ ਜੀ, ਆਪਾਂ ਬ੍ਰੈਡ ਲੈਤੇ ਹੈਗੇ ਤੇ ਤਿੰਨ ਚਾਰ ਬਸ ਆਪਾਂ ਬ੍ਰੈਡ ਪਾ ਲਾਂਗੇ। ਬਸ ਚਾਰ ਬ੍ਰੈਡ ਪਾਵਾਂਗੇ ਜੀ ਆਪਾਂ। ਬਾਕੀ ਆਪਾਂ ਇਹਨਾਂ ਨੂੰ ਫਰਿੱਜ 'ਚ ਰੱਖ ਦਾਂਗੇ। ਇਹਨਾਂ ਦੇ ਆਪਾਂ ਚਾਰ ਚਾਰ ਪੀਸ ਕਰ ਲਓ ਬੇਸ਼ੱਕ, ਬੇਸ਼ੱਕ ਤੁਸੀਂ ਇਸ ਤਰ੍ਹਾਂ ਹਨਾ ਦੋ ਪੀਸ ਕਰ ਲਓ, ਕਿਵੇਂ ਮਰਜ਼ੀ ਕਰ ਲਿਓ। ਲਓ ਜੀ, ਆਪਾਂ ਇਹ ਚਾਰ ਚਾਰ ਪੀਸ ਕਰ ਲਏ ਨੇ। ਤੇ ਇੱਧਰ ਆਪਣਾ ਦੁੱਧ ਦਾ ਜਿਹੜਾ ਉਬਾਲਾ ਆ ਗਿਆ, ਤੇ ਇੱਧਰ ਆਪਾਂ ਕਸਟਰਡ ਆ ਜਿਹੜਾ ਇਹਨੂੰ ਪਾ ਦਿੰਨੇ ਆ।
ਆਪਾਂ 2 ਫੁੱਲ ਚਮਚੇ ਭਰ ਕੇ ਲੈਤੇ ਹੈਗੇ ਕਸਟਰਡ ਦੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਗੈਸ ਨੂੰ ਆਪਾਂ ਜਿਵੇਂ ਬਿਲਕੁਲ ਸਲੋ ਕਰ ਦਿੰਨੇ ਹੈਗੇ ਤੇ ਕੋਲੇ ਖੜੇ ਆਪਾਂ ਇਹਦੇ ਵਿੱਚ ਕੜਸੀ ਮਾਰੀ ਜਾਵਾਂਗੇ। ਇੱਧਰ ਜਿਹੜੇ ਆਪਾਂ ਬ੍ਰੈਡ ਲੈਤੇ ਨੇ, ਇਹਨਾਂ ਨੂੰ ਆਪਾਂ ਸੇਕ ਲੈਨੇ ਆ। ਘਿਓ ਆਪਣਾ ਜਿਹੜਾ ਗਰਮ ਹੋ ਗਿਆ, ਗੈਸ ਨੂੰ ਆਪਾਂ ਸਲੋ ਕਰਿਆ ਹੋਇਆ ਤੇ ਬਸ ਆਪਾਂ ਥੋੜੇ ਥੋੜੇ ਬਸ ਬਰਾਊਨ ਹੀ ਕਰਨੇ ਨੇ। ਬਸ ਇਸ ਤਰ੍ਹਾਂ ਆਪਾਂ ਇਹਨਾਂ ਦੇ ਪਾਸੇ ਪਲਟ ਦਾਂਗੇ। ਜ਼ਿਆਦਾ ਨਹੀਂ ਤੁਸੀਂ ਗੋਲਡਨ ਕਰਨੀ। ਜਦੋਂ ਆਪਾਂ ਰੋਟੀ ਬਣਾਵਾਂਗੇ ਉਦੋਂ ਨੂੰ ਇਹ ਠੰਡੇ ਹੋ ਜਾਣਗੇ ਵਧੀਆ ਬਣ ਕੇ, ਜਿਹੜਾ ਆਪਾਂ ਸ਼ਾਹੀ ਟੁਕੜਾ ਬਣਾ ਰਹੇ ਹਾਂ। ਲਓ ਜੀ, ਇਸ ਤਰ੍ਹਾਂ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ ਕਰਕੇ। ਗੈਸ ਨੂੰ ਬਿਲਕੁਲ ਸਲੋ ਕਰ ਦਿਓ ਕਿਉਂਕਿ ਇੰਨਾ ਜ਼ਿਆਦਾ ਸੇਕ ਦੀ ਇਹਨਾਂ ਨੂੰ ਜ਼ਰੂਰਤ ਨਹੀਂ ਹੈਗੀ। ਇਸ ਤਰ੍ਹਾਂ ਹੀ ਆਪਾਂ ਦੂਜੇ ਪੀਸ ਪਾ ਦਿੰਦੇ ਹਾਂ। ਬਹੁਤ ਹੀ ਟੇਸਟੀ ਬਣਦੇ ਆ, ਜਿਵੇਂ ਆਪਾਂ ਰਸ ਮਲਾਈ ਬਣ ਜਾਂਦੀ ਆ ਉਸ ਤਰ੍ਹਾਂ ਬਣ ਜਾਂਦੇ ਨੇ, ਬਹੁਤ ਹੀ ਟੇਸਟੀ ਲੱਗਦੇ ਆ। ਇਧਰੋਂ ਆਪਣਾ ਗੈਸ ਆ ਜਿਹੜਾ ਬਿਲਕੁਲ ਸਲੋ ਕੀਤਾ ਹੋਇਆ। ਬਸ ਆ ਲਾਸਟ ਰਹਿ ਗਏ ਜੀ ਆਪਣੇ ਕੋਲੇ 4-5 ਪੀਸ।
ਲਓ ਜੀ, ਇੱਥੇ ਆਪਾਂ ਇਹ ਗੈਸ ਨੂੰ ਕਰ ਦਿੰਦੇ ਹਾਂ ਬੰਦ, ਕਿਉਂਕਿ ਘਿਓ ਬਹੁਤ ਗਰਮ ਹੈ ਤੇ ਇਹਦੇ ਵਿੱਚ ਹੀ ਇਹ ਪੱਕ ਜਾਣਗੇ, ਬਰਾਊਨ ਹੋ ਜਾਣਗੇ। ਤੇ ਇੱਧਰ ਆਪਾਂ ਥੋੜੇ ਡਰਾਈ ਫਰੂਟ ਲੈਤੇ ਨੇ, ਇਹਨਾਂ ਨੂੰ ਆਪਾਂ ਬਰੀਕ ਕੱਟਾਂਗੇ। ਇਹਨਾਂ ਨੂੰ ਆਪਾਂ ਬਾਅਦ ਚ ਉੱਪਰ ਪਾਵਾਂਗੇ, ਕਸਟਰਡ ਦੇ ਵਿੱਚ ਨਹੀਂ ਪਾਉਂਦੇਗੀ। ਲਓ ਜੀ, ਇਹ ਆਪਾਂ ਇਸ ਤਰ੍ਹਾਂ ਸਾਰਿਆਂ ਨੂੰ ਬਰਾਊਨ ਕਰ ਲਿਆ ਗਾ ਤੇ ਇੱਧਰ ਆਪਣਾ ਕਸਟਰਡ ਬਣ ਰਿਹਾ ਹੈ। ਰਾਬੜੀ ਰਾਬੜੀ ਟਾਈਪ ਬਣ ਜਾਊਗਾ ਜੀ। ਬੇਸ਼ੱਕ ਤੁਸੀਂ ਇੱਕ ਅੱਧਾ ਜਿਹੜਾ ਬ੍ਰੈਡ ਹੈ ਤੇ ਬਿਨਾਂ ਉਧਰ ਪਕਾਏ ਤੇ ਇਹਦੇ ਵਿੱਚ ਆਪਾਂ ਮੈਸ਼ ਕਰਕੇ ਹਨਾ ਇਹਦੇ ਵਿੱਚ ਵੀ ਪਾ ਸਕਦੇ ਆਂਗੇ, ਤੇ ਪਰ ਆਪਾਂ ਉਸ ਤਰ੍ਹਾਂ ਨਹੀਂ ਪਾਉਂਦੇਗੇ। ਆਪਾਂ ਬਸ ਇਸ ਤਰ੍ਹਾਂ ਹੀ ਇਹਨਾਂ ਨੂੰ ਰੱਖਾਂਗੇ। ਥੋੜਾ ਸੇਕ ਹੋਰ ਲੱਗਣ ਦਿਓ ਜੀ ਇਹਨੂੰ। ਹੁਣ ਆਪਾਂ ਪਾ ਦਿੰਨੇ ਆ ਇਹਦੇ ਵਿੱਚ ਖੰਡ। ਜੇ ਤੁਸੀਂ ਇਲਾਇਚੀ ਪਾਊਡਰ ਪਾਉਣਾਗਾ ਤਾਂ ਉਹ ਵੀ ਪਾ ਸਕਦੇ ਹੋਗੇ। ਬਸ ਇਸ ਤਰ੍ਹਾਂ ਰੱਖ ਲਿਓ ਤੁਸੀਂ, ਜ਼ਿਆਦਾ ਸੰਘਣਾ ਇਹਨੂੰ ਨਾ ਕਰਿਓ ਕਿਉਂਕਿ ਇਹ ਠੰਡਾ ਹੋ ਕੇ ਹੋਰ ਸੰਘਣਾ ਹੋ ਜਾਂਦਾ ਤੇ ਕੁਝ ਬ੍ਰੈਡਾਂ ਨੇ ਸੋਕ ਲੈਣਾਗਾ।
ਤੇ ਕਸਟਰਡ ਬਣਾ ਲਈਏ ਜੀ ਆਪਾਂ, ਤੇ ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਇੱਧਰ ਆਪਣਾ ਕਸਟਰਡ ਬਣ ਕੇ ਰੈਡੀ ਆ। ਹੁਣ ਆਪਾਂ ਨਾ ਇਹਦੇ ਵਿੱਚ ਕੱਚ ਦੇ ਬੋਲ ਦੇ ਵਿੱਚ ਪਾ ਲੈਂਦੇ ਹਾਂ ਇਹਨੂੰ ਪਹਿਲਾਂ ਇੱਕ ਕੜਛੀ। ਜ਼ਿਆਦਾ ਗਰਮ ਨਹੀਂ, ਇਹਨੂੰ ਆਪਾਂ ਥੋੜਾ ਠੰਡਾ ਕਰ ਲਿਆ ਗਾ। ਤੇ ਹੁਣ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਡਿਪ ਕਰ ਦਿੰਨੇ ਹਾਂ। ਇਸ ਤਰ੍ਹਾਂ ਆਪਾਂ ਬਸ ਇਹਦੀ ਤਿੰਨ ਚਾਰ ਲੇਅਰਾਂ ਬਣਾ ਦਾਂਗੇ। ਲਓ ਜੀ, ਹੁਣ ਆਪਾਂ ਜਿਹੜਾ ਬਚਿਆ ਹੋਇਆ ਕਸਟਰਡ ਸਾਰਾ ਇਹਦੇ ਵਿੱਚ ਪਾ ਦੇ। ਬਹੁਤ ਟੇਸਟੀ ਬਣੂਗਾ, ਤੁਸੀਂ ਦੇਖਿਓ ਖਾ ਕੇ। ਇਹਨੂੰ ਰੱਖਣਾ ਪਊਗਾ ਫਰਿੱਜ ਦੇ ਵਿੱਚ ਤੇ ਘੰਟਾ ਡੇਢ ਘੰਟਾ ਹਨਾ, ਬਿਲਕੁਲ ਜਦੋਂ ਠੰਡਾ ਹੋ ਗਿਆ ਫੇਰ ਇਹ ਆਪਾਂ ਦਿਖਾਵਾਂਗੇ ਤੁਹਾਨੂੰ ਦੁਬਾਰਾ। ਤੇ ਜਿਹੜੇ ਬ੍ਰੈਡ ਨੇ ਬਿਲਕੁਲ ਇਹਨੂੰ ਕਸਟਰਡ ਨੂੰ ਜਿਹੜੇ ਸੋਕ ਲੈਣਗੇ। ਲਓ ਜੀ, ਹੁਣ ਆਪਾਂ ਇਹਦੇ ਉੱਪਰ ਥੋੜੀ ਜਿਹੀ ਪਾ ਦਿੰਨੇ ਆ ਚੈਰੀ। ਜਦੋਂ ਇਹ ਠੰਡਾ ਹੋ ਗਿਆ, ਮਲਾਈ ਟਾਈਪ ਬਣ ਜੂ, ਦੇਖਿਓ ਬਹੁਤ ਹੀ ਟੇਸਟੀ ਬਣੂਗਾ। ਜੀ ਉੱਪਰ ਪਾ ਆਪਾਂ ਡਰਾਈ ਫਰੂਟ। ਡਰਾਈ ਫਰੂਟ ਤੁਸੀਂ ਵੱਧ ਵੀ ਲੈ ਸਕਦੇ ਹੋ। ਕਾਜੂ ਤੇ ਬਦਾਮ ਹੀ ਲੈਤੇ ਨੇ ਆਪਾਂ ਨੇ, ਬਰੀਕ ਕੱਟ ਲਏ ਨੇ। ਲਓ, ਹੁਣ ਆਪਾਂ ਇਹਨੂੰ ਰੱਖਦੇ ਹਾਂ ਜੀ 1 ਘੰਟੇ ਲਈ ਫਰਿੱਜ ਦੇ ਵਿੱਚ, ਤੇ ਫਿਰ ਦਿਖਾਵਾਂਗੇ ਤੁਹਾਨੂੰ ਠੰਡਾ ਹੋ ਗਿਆ ਜਦੋਂ। ਹੋਰ ਆਪਾਂ ਕੰਮ ਧੰਦੇ ਕਰ ਲਈਏ ਓਨੇ ਟਾਈਮ ਦੇ ਵਿੱਚ। ਲਓ ਜੀ, ਆਪਾਂ ਓਨੇ ਟਾਈਮ ਦੇ ਵਿੱਚ ਪੈਪ ਪੂਪ ਇਕੱਠੀ ਕਰ ਦਈਏ ਤੇ ਰੋਟੀ ਨੂੰ ਹਜੇ ਸੁਨੇਹਾ ਗਾ। ਇਹ ਵੀ ਖਲਾਰਾ ਪਿਆ ਪਿਆ ਗਾ ਸਵੇਰ ਦਾ ਅੱਜ ਪੈਪ ਦਾ।
ਇਹਦੇ ਉੱਪਰ ਆਪਾਂ ਬੋਰੀ ਲਪੇਟ ਕੇ ਰੱਖਦੇ ਹੁੰਨੇ ਆ ਤਾਂ ਕਿ ਫਿਰ ਧੁੱਪ ਧੱਪ ਨਾਲ ਇਹ ਖਰਾਬ ਨਹੀਂ ਹੁੰਦੀਗੀ। ਉੱਪਰ ਆਪਾਂ ਇਹਦੇ ਬੋਰੀ ਬੰਨ ਦਿੰਦੇ ਹੁੰਨੇ ਆਗੇ, ਜਿਹੜੀ ਆਪਣੀ ਯੂਰੀਆ ਰੇਹ ਵਾਲੀਆਂ ਬੋਰੀਆਂ ਹੁੰਦੀਆਂ ਨੇ। ਲਓ ਜੀ, ਆਪਣਾ ਏਸੀ ਵਾਲਾ ਢੋਲ ਜਿਹਾ ਵੀ ਭਰ ਗਿਆ ਪਾਣੀ ਦਾ। ਥੋੜਾ ਖਿੱਚਣਾ ਤਾਂ ਔਖਾ ਹੈ, ਪਰ 2-3 ਦਿਨ ਮੌਜ ਹੋ ਜਾਂਦੀ ਹੈਗੀ, 2-3 ਦਿਨ ਨਹੀਂ ਫਿਰ ਡੋਲਣਾ ਪੈਂਦਾ ਹੈਗਾ। ਖਿੱਚਣਾ ਤਾਂ ਬਹੁਤ ਔਖਾ ਹੈ। ਰੋਟੀ ਰੂਟੀ ਆਪਾਂ ਬਣਾ ਲਈ ਹੈ ਤੇ ਇਧਰ ਆਪਾਂ ਸਬਜ਼ੀ ਪਾ ਦਿੱਤੀ। ਆਪਾਂ ਲਿਆਈਏ, ਤੁਹਾਨੂੰ ਸ਼ਾਹੀ ਟੁਕੜਾ ਦਿਖਾਈਏ ਆਪਾਂ ਕਿਸ ਤਰ੍ਹਾਂ ਦਾ ਬਣ ਗਿਆ। ਲਓ ਜੀ, ਥੋੜਾ ਹਨੇਰਾ ਪੈਂਦਾ ਇੱਥੇ। ਦੇਖੋ ਕਿਸ ਤਰ੍ਹਾਂ ਕਰੀਮੀ ਕਰੀਮੀ ਬਣਿਆ।
ਸਾਰਾ ਜਿਹੜਾ ਬ੍ਰੈਡਾਂ ਨੇ ਹਨਾ ਆਪਣਾ ਉਹ ਸੋਕ ਲਿਆ ਜੀ ਕਸਟਰਡ। ਥੋੜਾ ਬਸ ਸੰਘਣਾ ਜਿਹਾ ਬਚਿਆ, ਉਹਨੂੰ ਆਪਾਂ ਪਾ ਦਿੰਨੇ ਉੱਪਰ। ਲਓ ਜੀ, ਤੁਸੀਂ ਵੀ ਬਣਾ ਕੇ ਦਿਓ ਬੱਚਿਆਂ ਨੂੰ ਹਨਾ, ਬਹੁਤ ਟੇਸਟੀ ਬਣਦਾ। ਤੇ ਰਬੜੀ ਲਾ ਲਓ, ਬਸ ਸਾਰੇ ਇੱਕੋ ਗੱਲ ਹੀ ਹੋ ਜਾਂਦੀ ਹੈ ਜੀ ਇਹ। ਆਪਾਂ ਬੱਚਿਆਂ ਨੂੰ ਦੇ ਦਈਏ ਰੋਟੀ ਬਣਾ ਪਾ ਕੇ। ਚਲੋ ਜੀ, ਹੁਣ ਆਪਾਂ ਰੋਟੀ ਰੋਟੀ ਖਾ ਲਈਏ ਕਿਉਂਕਿ ਗਰਮੀ ਬਹੁਤ ਹੈ। ਤੇ ਇੱਥੇ ਅੱਜ ਆਪਾਂ ਵੀਡੀਓ the and ਕਰਦੇ ਹਾਂ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਜੋ ਵੀ ਭੈਣ ਭਰਾ ਨਵੇਂ ਆਉਂਦੇ ਨੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਤੇ ਵੀਡੀਓ ਨੂੰ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰਿਆ ਕਰੋ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।